ਮੈਂ ਤੇਰੀ ਵੀਡੀਓਜ਼ ਬਣਾਈ ਆ, ਮੈਂ ਲੀਕ ਕਰ ਦਾਂਗਾ ਸੋਸ਼ਲ ਮੀਡੀਆ ਤੇ। ਸਾਡੇ ਵਿੱਚ ਮੈਨੂੰ ਅਲੱਗ-ਅਲੱਗ ਹੋਟਲਾਂ ਤੇ ਲੈ ਕੇ ਜਾ ਕੇ, ਇੱਥੇ ਤੱਕ ਕਿ ਮੇਰਾ ਬੈਗ ਵੀ ਇੱਕ ਹੋਟਲ 'ਚ ਆ। ਮੈਨੂੰ ਬੜੀ ਵਾਰੀ ਕਿਹਾ ਕਿ ਮੈਨੂੰ ਮੇਰਾ ਬੈਗ ਵਾਪਸ ਦਵਾ ਦੇ, ਮੈਂ ਤੇਰੀ ਵੀਡੀਓਜ਼ ਤੇਰੇ ਹਸਬੰਡ ਨੂੰ ਵੀ ਸਭ ਕੁਝ ਦੱਸ ਦਾਂਗਾ। ਨੂੰ ਇਹ 19 ਤਰੀਕ ਦੀ ਗੱਲ ਹੈ, ਉਸ ਦਿਨ ਹੋਟਲ 'ਚ ਮੈਨੂੰ ਲੈ ਕੇ ਗਿਆ ਰੇਲਵੇ ਸਟੇਸ਼ਨ ਦੇ ਸਾਹਮਣੇ। ਤੋ ਇਸ ਦੌਰਾਨ ਮੇਰੇ ਨਾਲ ਇਹਦੀ ਗੱਲਬਾਤ ਕਾਫੀ ਵੱਧ ਗਈ ਅੱਗੇ, ਮੇਰੇ ਨਾਲ ਮੈਨੇ ਮਿਸਯੂਜ਼ ਵੀ ਕੀਤਾ ਮੇਰਾ, ਨਾਲ ਵੀ ਇਹਦਾ ਕੰਟੈਕਟ ਹੋਇਆ ਜੋ, ਤੇ ਮੇਰੇ ਨਾਲ ਕੰਟੈਕਟ ਹੋਣ ਤੋਂ ਬਾਅਦ ਇਹਨੇ ਮੇਰੇ ਕੋਲ ਵੀ ਪੈਸੇ ਲਿੱਤੇ 40,000। ਸਰ, ਮੈਨੂੰ ਹਰਪ੍ਰੀਤ ਦੇ ਨਾਲ, ਅੱਛਾ, ਮੈਨੂੰ 2025 ਫੈਬਰੀ ਦੇ ਵਿੱਚ ਇਹ 22 ਤਰੀਕ ਨੂੰ ਮਿਲਿਆ। ਐਕਚੁਅਲੀ ਇਹਦੇ ਘਰ ਨਾ ਮੇਰੀ ਮਾਸੀ ਦੀ ਬੇਟੀ ਜੌਬ ਕਰਦੀ ਸੀਗੀ ਤੇ ਉਹਨੂੰ ਵੀ ਇੰਨੇ ਝਾਂਸਾ ਦੇ ਕੇ ਪਹਿਲੇ ਉਹਨੂੰ ਮਤਲਬ ਕਿ ਆਪਣੇ ਅੰਡਰ ਕੀਤਾ ਔਰ ਕੋ ਵੀ ਪੈਸੇ ਲਿੱਤੇ ਕਿ ਮੈਂ ਤੈਨੂੰ ਡਿਊਟੀ ਲਵਾਂਗਾ। ਉਹਨੂੰ ਤੇ ਇੱਕ ਮਹੀਨੇ ਦੀ ਡਿਊਟੀ ਇਹਨੇ ਲਵਾਈ ਹੈ। ਤੇ ਉਸ ਤੋਂ ਬਾਅਦ ਮੇਰੇ ਨਾਲ ਵੀ ਇਹਦਾ ਕੰਟੈਕਟ ਹੋਇਆ ਜੋ, ਤੇ ਮੇਰੇ ਨਾਲ ਕੰਟੈਕਟ ਹੋਣ ਤੋਂ ਬਾਅਦ ਇਹਨੇ ਮੇਰੇ ਕੋਲ ਵੀ ਪੈਸੇ ਲਿੱਤੇ 40,000 ਤੇ ਕਿ ਮੈਂ ਤੈਨੂੰ ਨੌਕਰੀ ਲਵਾਂਗਾ, ਮੈਂ ਸਿਵਲ ਹਸਪੀਟਲ OT ਦੇ ਵਿੱਚ ਜੌਬ ਕਰਦਾ ਵਾਂ। ਤੋ ਇਸ ਦੌਰਾਨ ਮੇਰੇ ਨਾਲ ਇਹਦੀ ਗੱਲਬਾਤ ਕਾਫੀ ਵੱਧ ਗਈ ਅੱਗੇ, ਮੇਰੇ ਨਾਲ ਮੈਨੇ ਮਿਸਯੂਜ਼ ਵੀ ਕੀਤਾ ਮੇਰਾ। ਫਿਰ ਜਦ ਮੈਂ ਇਹਨੂੰ ਪਿੱਛੇ ਹਟਣਾ ਚਾਹੁੰਦੀ ਹਾਂ ਤੇ ਇਹ ਮੈਨੂੰ ਬਹੁਤ ਜ਼ਿਆਦਾ ਧਮਕੀਆਂ ਦਿੰਦਾ, ਮੈਂ ਤੇਰੀ ਵੀਡੀਓਜ਼ ਬਣਾਈ ਆ, ਮੈਂ ਲੀਕ ਕਰ ਦਾਂਗਾ ਸੋਸ਼ਲ ਮੀਡੀਆ ਤੇ। ਤੇ ਹੁਣ ਇਹ ਆਪ ਨਹੀਂ ਅੱਗੇ ਆਂਦਾ, ਆਪਣੀ ਸਿਸਟਰ ਨੂੰ ਅੱਗੇ ਕਰਦਾ ਹਰ ਚੀਜ਼ 'ਚ। ਮੈਂ ਪਿੱਛੇ ਵੀ 2024 ਤਰੀਕ ਨੂੰ ਦਰਖਾਸਤ ਦਿੱਤੀ ਆਪਣੇ ਸਦਰ ਤੇ, ਉੱਥੇ ਵੀ ਇਹਨਾਂ ਨੇ ਮਤਲਬ ਕਿ ਆਪਣਾ ਜਾਣ ਪਹਿਚਾਣ ਦੇ ਅੰਦਰ ਕੋਈ ਮਤਲਬ ਕਿ ਕਰਵਾ ਕੇ, ਕਾਲ ਕਰਵਾ ਕੇ, ਤੇ ਉੱਥੇ ਵੀ ਮੇਰੀ ਕੋਈ ਸੁਣਵਾਈ ਨਹੀਂ। ਮੈਂ ਤੇਰੀ ਵੀਡੀਓਜ਼ ਤੇਰੇ ਹਸਬੰਡ ਨੂੰ ਵੀ ਸਭ ਕੁਝ ਦੱਸ ਦਾਂਗਾ, ਜੋ ਜੋ ਆਪਾਂ ਕੀਤਾ ਹੈ, ਜੋ ਵੀ ਹੈ ਸਾਡੇ ਵਿੱਚ। ਮੈਨੂੰ ਅਲੱਗ-ਅਲੱਗ ਹੋਟਲਾਂ ਤੇ ਲੈ ਕੇ ਜਾ ਕੇ, ਇੱਥੇ ਤੱਕ ਕਿ ਮੇਰਾ ਬੈਗ ਵੀ ਇੱਕ ਹੋਟਲ 'ਚ ਹੈ। ਮੈਨੂੰ ਬੜੀ ਵਾਰੀ ਕਿਹਾ ਕਿ ਮੈਨੂੰ ਮੇਰਾ ਬੈਗ ਵਾਪਸ ਦਵਾ ਦੇ। ਫਿਰ ਮੈਂ ਇਸ ਥਰੂ, ਚਲੋ ਮੈਂ ਇਹਦੇ ਬਹਿਕਾਵੇ 'ਚ ਹੀ ਕਾਫੀ ਆ ਗਈ ਕਿ ਚਲੋ ਮੇਰੀ ਲਾਈਫ ਥੋੜੀ ਡਿਸਮੈਸਿਜ ਹੋਈ ਹੈ ਤੇ ਮੈਂ ਅੱਗੇ ਥੋੜਾ ਚਲੋ ਮੈਂ ਆਪਣੇ ਬੱਚਿਆਂ ਵਾਸਤੇ ਅੱਛਾ ਸੋਚਿਆ, ਪਰ ਨਹੀਂ, ਇਹਨੇ ਮੇਰੇ ਬਹੁਤ ਜ਼ਿਆਦਾ ਮਤਲਬ ਕਿ ਗਲਤ ਕੀਤਾ ਮੇਰੇ ਨਾਲ। ਫਿਰ ਇਸ ਤਰ੍ਹਾਂ ਮੈਂ ਪਿਛਲੀ 20 ਤਰੀਕ ਨੂੰ ਸੁਸਾਈਡ ਕਰਨ ਦੀ ਵੀ ਕੋਸ਼ਿਸ਼, ਮੈਨੂੰ ਇਹਨੇ ਇੰਨਾ ਹਤਾਸ਼ ਕੀਤਾ, ਬਹੁਤ ਜ਼ਿਆਦਾ ਇੰਨਾ ਟੌਰਚਰ ਕਰਦਾ ਰਿਹਾ ਮੈਨੂੰ ਕਿ ਸੁਸ਼ਮਾ ਮੈਨੂੰ ਪੈਸੇ ਲੈ ਕੇ ਦੇ, ਮੈਂ ਇੱਥੇ ਹੋਟਲ ਤੇ ਬੈਠਿਆ, ਉਹ ਮੈਨੂੰ ਇਹ 19 ਤਰੀਕ ਦੀ ਗੱਲ ਹੈ, ਉਸ ਦਿਨ ਹੋਟਲ 'ਚ ਮੈਨੂੰ ਲੈ ਕੇ ਗਿਆ ਰੇਲਵੇ ਸਟੇਸ਼ਨ ਦੇ ਸਾਹਮਣੇ। ਮੈਨੂੰ ਕਿਤੇ ਇਨਸਾਫ ਨਹੀਂ ਮਿਲਿਆ, ਫਿਰ ਮੈਨੂੰ ਮੈਡਮ ਨਾਲ ਮਿਲਾਇਆ ਕਿਸੇ ਨੇ। ਮੈਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੀ, ਜਿੱਦਾਂ ਮੈਂ ਹੁਣ ਇੰਨੀ ਮਤਲਬ ਕਿ ਪਰੇਸ਼ਾਨ ਹੋ ਰਹੀ, ਅੱਗੇ ਵੀ ਇਹ ਬਹੁਤ ਲੋਕਾਂ ਨਾਲ ਠੱਗੀ ਕਰ ਚੁੱਕਿਆ ਹੈ ਤੇ ਮੈਂ ਨਹੀਂ ਚਾਹੁੰਦੀ ਮੇਰੇ ਤੋਂ ਬਾਅਦ ਜਦ ਵੀ ਕਿਸੇ ਨਾਲ ਗਲਤ ਕਰੇ।
ਠੀਕ ਹੈ। ਮੈਂ ਲੱਕੀ ਵੈਦ ਜੀ, ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸੈਨਾ। ਇਹਨਾਂ ਦਾ ਮਸਲਾ ਵਾ ਕਿ ਬਹੁਤ ਗੰਭੀਰ ਮਸਲਾ ਵਾ। ਇੱਕ ਆਪਣੀ ਆਰਥਿਕ ਪਰੇਸ਼ਾਨੀ ਕਰਕੇ ਇਹ ਇਹਨਾਂ ਨੇ ਜਿਹੜਾ ਇਹ ਨੌਕਰੀ ਵੱਲੋਂ ਇਹਨਾਂ ਦੀ ਗਲੀ ਦੇ ਵਿੱਚ ਇੱਕ ਲੜਕਾ ਰਹਿੰਦਾ ਸੀਗਾ, ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਆ ਤੇ ਇਹਨਾਂ ਦੀ ਜਿਹੜੀ ਮਜਬੂਰੀ ਦਾ ਉਹਨੇ ਕਿਸ ਤਰੀਕੇ ਨਾਲ ਫਾਇਦਾ ਉਠਾਇਆ। ਇੱਕ ਤੇ ਇਹਦੇ ਨਾਲ ਲੜਕੀ ਨਾਲ ਵਿਚਾਰੀ ਨਾਲ 40,000 ਰੁਪਏ ਦੀ ਜਿਹੜੀ ਠੱਗੀ ਮਾਰੀ ਹੈ, ਔਰ ਇੱਥੇ ਹੀ ਕਾਫੀ ਨਹੀਂ ਰਹਿ ਗਿਆ। ਇਸ ਤੋਂ ਬਾਅਦ ਉਹਨੇ ਲਗਾਤਾਰ ਜਿਹੜਾ ਵਾ ਇਹਨਾਂ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਔਰ ਇਹਨਾਂ ਦੀ ਕਈ ਐਸੀਆਂ ਆਪੱਤੀਜਨਕ ਜਿਹੜੀਆਂ ਵੀਡੀਓ ਬਣਵਾ ਲਈਆਂ, ਠੀਕ ਹੈ ਜੀ, ਔਰ ਲਗਾਤਾਰ ਇਹਨਾਂ ਨੂੰ ਤੰਗ ਪਰੇਸ਼ਾਨ ਕਰਦਾ ਪਿਆ ਵਾ ਕਿ ਮੈਂ ਤੇਰੀਆਂ ਵੀਡੀਓ ਜਿਹੜੀਆਂ ਵਾ ਸੋਸ਼ਲ ਮੀਡੀਆ ਤੇ ਸਾਰੇ ਸੋਸ਼ਲ ਪਲੇਟਫਾਰਮ ਤੇ ਜਿਹੜਾ ਉਹਨੂੰ ਸਰਕੂਲੇਟ ਕਰ ਦਾਂਗਾ। ਔਰ ਅੱਜ ਅਸੀਂ ਇਹਨਾਂ ਨੂੰ ਸੀਪੀ ਸਾਹਿਬ ਤੇ ਪੇਸ਼ ਕਰਵਾਇਆ ਵਾ ਔਰ ਸਾਨੂੰ ਉਮੀਦ ਆ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹ ਨਿਆਂ ਦੇਵੇਗਾ।
ਮੇਰਾ ਨਾਮ ਸੁਖਵਿੰਦਰ ਕੌਰ ਭੱਟੀ, ਭਗਵਾਨ ਵਾਲਮੀਕੀ ਵੀਰ ਸੈਨਾ ਜ਼ਿਲ੍ਹਾ ਪ੍ਰਧਾਨ। ਮੁੰਡਾ ਆ, ਉਹ ਇਹਨਾਂ ਨੂੰ ਟੌਰਚਰ ਕਰਦਾ ਆ, ਬਲੈਕਮੇਲ ਕਰਦਾ ਹੈ। ਇਹਨਾਂ ਕੋਲ ਪੈਸੇ ਵੀ ਉਹਨੇ ਲਏ ਆ। ਇਸ ਮਸਲੇ ਦੇ ਵਿੱਚ ਭੈਣ ਜੀ ਮੇਰੇ ਕੋਲ ਆਏ ਆ, ਭੈਣ ਜੀ ਦਾ ਸਾਥ ਦੇਵਾਂਗੇ ਆਪਾਂ, ਜੋ ਵੀ ਹੋਏਗੀ ਕਾਰਵਾਈ ਕਰਾਵਾਂਗੇ। ਨਾ ਪ੍ਰਸ਼ਾਸਨ ਮੰਨੇਗਾ ਤਾਂ ਆਪਾਂ ਭੈਣ ਦੇ ਨਾਲ ਆ, ਜੋ ਵੀ ਹੋਏਗਾ ਕਰਾਂਗੇ। ਪੀ ਸਾਹਿਬ ਕਹਿੰਦੇ ਆ ਵੀ ਕਰਾਂਗੇ ਕਾਰਵਾਈ।